ਹਲੇ ਤੱਕ ਅਸੀਂ ਇਸ ਫਿਲਮ ਦਾ ਜਿਹੜਾ ਸਰਟੀਫਿਕੇਟ ਹੈ ਨਹੀਂ ਪਾਸ ਕੀਤਾ ਹੈ। ਤੇ ਜਦੋਂ ਅਸੀਂ ਜੱਜ ਸਾਹਿਬ ਨੂੰ ਉਹ ਸੀਨ ਦਿਖਾਏ ਜੋ ਟ੍ਰੇਲਰ ਦੇ ਵਿੱਚੋਂ ਕੱਟ ਕੇ ਅਸੀਂ ਨਾਲ ਲਾਏ ਹੋਏ ਸੀ, ਵੀ ਕਿਵੇਂ ਦਿਖਾਇਆ ਜਾ ਰਿਹਾ ਹੈ ਵੀ ਜਿਵੇਂ Punjab ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਵਿੱਚ, ਉਸ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆ, ਉਹਨਾਂ ਨੂੰ ਵੀ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਕਿ ਉਹਨਾਂ ਨੇ congress ਪਾਰਟੀ ਦੇ ਲੀਡਰਾਂ ਦੇ ਨਾਲ ਕੋਈ ਸਾਜ਼ਗਾਂਠ ਕੀਤੀ ਸੀ, ਕੋਈ ਸਮਝੌਤਾ ਕੀਤਾ ਸੀ, ਮੈਂ ਤੁਹਾਨੂੰ ਵੋਟਾਂ ਵਿੱਚ ਜਿਤਾਊਂਗਾ। ਹਾਲਾਂਕਿ ਇਹ ਜਿਹੜੇ ਦੋਵੇਂ ਇੰਸੀਡੈਂਟ ਨੇ, ਇਹਨਾਂ ਦੇ ਨਾ ਹੀ ਕੋਈ ਆਈ ਵਿਟਨੈਸ ਹੈ, ਨਾ ਹੀ ਕੋਈ ਕ੍ਰੈਡੀਬਿਲਟੀ ਹੈ।
ਰਹਿ ਗਏ ਦੀਪਿੰਦਰ ਜੀ ਫਿਲਮ ਰਿਲੀਜ਼ ਹੋਣ ਦੇ ਵਿੱਚ, ਤੇ ਤਿਆਰੀਆਂ ਬੜੀਆਂ ਹੁੰਮ ਹੁਮਾ ਕੇ Kangana Ranaut ਤੇ ਉਹਨਾਂ ਦੀ ਪ੍ਰੋਡਕਸ਼ਨ ਟੀਮ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਤੇ ਇਹ ਚਾਹੀਦਾ ਹੈਗਾ ਸੀ ਸਰਕਾਰ ਨੂੰ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਇਸ ਸਟੇਟ ਦੇ ਅੰਦਰ ਇਹੋ ਜਿਹੀ ਟੈਨਸ਼ਨ ਇੱਕ ਫਿਲਮ ਕਰਕੇ ਪੈਦਾ ਹੋ ਰਹੀ ਹੈ, ਤਾਂ ਤੁਹਾਨੂੰ ਐਪਰੋਪ੍ਰੀਏਟ ਮੈਜਰਸ ਪਹਿਲਾਂ ਹੀ ਲੈਣੇ ਚਾਹੀਦੇ ਨੇ।
ਇਹ ਜਸਵੰਤ ਸਿੰਘ ਖਾਲੜਾ ਤੇ ਵੀ ਜਿਹੜੀ ਫਿਲਮ ਆ ਰਹੀ ਸੀਗੀ, ਉਹਦੇ ਤੇ ਪਾਬੰਦੀ ਲਗਾਈ ਗਈ ਹੈ ਕਿ ਉਹਨੂੰ ਰੀ ਰਿਲੀਜ਼ ਨਹੀਂ ਕੀਤਾ ਜਾ ਸਕਦਾਗਾ, ਕਿ ਇਹਦੇ ਬਾਬਤ ਵੀ ਲੜਾਈ ਨਹੀਂ ਲੜੀ ਜਾ ਸਕਦੀ ਕਾਨੂੰਨੀ ਤੌਰ ਤੇ। ਸਿਮਰਨਜੀਤ ਮਾਨ ਦੇ ਬਿਆਨ ਨੂੰ, ਜਿਵੇਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਰੇਪ ਦਾ ਤਜਰਬਾ ਹੈ, ਇਸ ਬਿਆਨ ਤੇ ਤੁਸੀਂ ਕੀ ਦੇਖਦੇ?
ਤੇ ਇਹੋ ਜਿਹਾ ਕੋਈ ਵੀ ਬਿਆਨ ਹੈ ਜਿਸ ਦੇ ਨਾਲ ਕਿਸੇ ਦੀ ਤੋਹੀਨ ਹੁੰਦੀ ਹੈ ਕਿ ਕੋਈ ਬੇਇੱਜ਼ਤ ਹੁੰਦਾ ਸਮਾਜ ਦੇ ਵਿੱਚ, ਉਹ ਦੇਣ ਤੋਂ ਆਪਾਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ।
ਮਾਨ ਸਾਹਿਬ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਸੀ ਇਹ ਬਿਆਨ ਦੇਣ ਤੋਂ।
ਆਹ ਦੇਖੋ, ਉਸ ਤੇ ਉਹਨਾਂ ਦਾ ਚਲੋ ਉਹ ਵਡੇਰੇ ਨੇ ਕਾਫੀ ਉਮਰ ਦੇ ਵਿੱਚ।
ਸਿਆਸਤ ਦੇ ਵਿੱਚ ਵਾਰਿਸ Punjab ਦੇ ਜਥੇਬੰਦੀ ਦੇ ਲੀਡਰ ਆਉਣਗੇ ਜੀ, ਕੋਈ ਰਣਨੀਤੀ ਹੈਗੀ ਹੈ?
ਮੇਰਾ ਇਹ ਮੰਨਣਾ ਵੀ ਮੇਰੇ ਹਿਸਾਬ ਦੇ ਨਾਲ ਜਥੇਬੰਦੀ ਨੂੰ, ਵਾਰਿਸ Punjab ਦੇ ਜਥੇਬੰਦੀ ਨੂੰ ਇੱਕ ਪੋਲੀਟੀਕਲ ਪਾਰਟੀ ਬਣ ਕੇ ਚੋਣਾਂ ਵਿੱਚ ਆਉਣਾ ਚਾਹੀਦਾ। ਜਿੰਨੇ ਸਿੰਘ ਨੇ ਜੇਲ੍ਹਾਂ ਵਿੱਚ, ਚਾਹੇ ਅੰਮ੍ਰਿਤਸਰ ਜੇਲ੍ਹ 'ਚ ਨੇ, ਚਾਹੇ ਡਿਬਰੂਗੜ੍ਹ ਜੇਲ੍ਹ 'ਚ ਨੇ, ਜਿਮਨੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ, ਸਰਪੰਚੀ, ਉਸ ਤੋਂ ਬਾਅਦ 'ਚ ਐਸਜੀਪੀਸੀ ਚੋਣਾਂ ਲੜਨੀਆਂ ਚਾਹੀਦੀਆਂ ਨੇ।
Living India News ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। ਬਹੁਤ ਸਾਰੇ ਨਾਜ਼ੁਕ ਮਸਲਿਆਂ ਤੇ Punjab ਦੇ ਬਹੁਤ ਵਾਰ ਚੁੰਡੀ ਵੱਢੀ ਗਈ ਹੈ। Punjab ਨੇ ਰਿਐਕਟ ਵੀ ਉਦੋਂ ਕੀਤਾ ਹੈ ਜਦੋਂ ਪਰਸੈਪਸ਼ਨ ਕੋਈ ਹੋਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਤੱਥਾਂ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਮਸਲਾ ਭਖ ਰਿਹਾ ਹੈ ਕੰਗਣਾ ਦੀ ਨਵੀਂ ਫਿਲਮ emergency ਦਾ। ਇੰਦਰਾ ਗਾਂਧੀ ਦੀ ਜੀਵਨੀ ਤੇ ਇਹ ਫਿਲਮ ਬਣੀ ਹੈ ਤੇ ਉਸ ਦੇ ਵਿੱਚ ਜਿਹੜਾ ਸੰਤਾਂ ਦਾ ਕਿਰਦਾਰ ਦਿਖਾਇਆ ਗਿਆ ਤੇ ਜਿਸ ਤਰੀਕੇ ਨਾਲ ਦਿਖਾਇਆ ਗਿਆ, ਉਸ ਤੇ ਵਿਵਾਦ ਭਖ ਗਿਆ ਹੈ, ਤੇ ਜਿਸ ਤਰੀਕੇ ਦੇ ਨਾਲ ਸਿੱਖਾਂ ਦੀ ਨਸਲਕੁਸ਼ੀ ਵੀ ਉਸ ਤੋਂ ਬਾਅਦ ਦਿਖਾਈ ਗਈ ਹੈ, ਇਹ ਸਾਰੇ ਮਸਲੇ ਨੂੰ ਲੈ ਕੇ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ ਇਮਾਨ ਸਿੰਘ ਖਾਰਾ ਹੋਰਾ ਜੀ ਦੇ ਵੱਲੋਂ ਤੇ ਦੀਪਿੰਦਰ ਸਿੰਘ ਵਿਰਕ ਜੀ ਹੋਰਾ ਦੇ ਵੱਲੋਂ। ਪਟੀਸ਼ਨ ਦੇ ਵਿੱਚ ਕੀ ਕੁਝ ਹੈ, ਰਿਐਕਸ਼ਨ ਹਾਈ ਕੋਰਟ ਦਾ ਉਸ ਤੇ ਕੀ ਆਇਆ, ਤਮਾਮ ਸਵਾਲਾਂ ਤੇ ਗੱਲਬਾਤ ਕਰਾਂਗੇ ਤੇ ਆਉਂਦੇ ਸਮੇਂ ਦੇ ਵਿੱਚ ਕੀ ਫਿਲਮ ਤੇ ਮੁਕੰਮਲ ਰੋਕ ਲੱਗੇਗੀ ਜਾਂ ਨਹੀਂ, ਇਹ ਵੀ ਗੱਲਬਾਤ ਕਰਾਂਗੇ। ਖਾਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਦੀਪਿੰਦਰ ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
ਕੰਗਣਾ ਦੀ ਫਿਲਮ ਵੈਸੇ ਨਾਮ ਹੀ ਬੜਾ ਵਿਵਾਦਾਂ ਵਾਲਾ ਹੈ। ਫਿਲਮ ਆਈ, ਚਰਚਾ ਉਦੋਂ ਤੋਂ ਸੀਗੀ, ਪਰ ਜਦੋਂ ਟ੍ਰੇਲਰ ਆ ਗਿਆ ਤੇ ਜਿਸ ਤਰੀਕੇ ਦੇ ਨਾਲ Punjab ਨੂੰ ਲੈ ਕੇ ਪਰਸੈਪਸ਼ਨ ਦਿਖਾਈ ਗਈ, ਜਿਵੇਂ ਕਿ ਮੈਂ ਕਿਹਾ ਕਿ ਜਦੋਂ ਗਲਤ ਪਰਸੈਪਸ਼ਨ ਦਿਖਾਈ ਜਾਂਦੀ ਹੈ, Punjab ਰਿਐਕਟ ਕਰਦਾ, ਬੜਾ ਜ਼ੋਰ ਦੀ ਰਿਐਕਟ ਕਰਦਾ। ਤੁਸੀਂ ਪਟੀਸ਼ਨ ਪਾਈ ਹੈ, ਇਸ ਬਾਬਤ ਜਾਣਕਾਰੀ ਦਿਓ।
ਹਾਂਜੀ ਨਮਿਤ ਜੀ, ਗੱਲ ਇਸ ਤਰੀਕੇ ਨਾਲ ਹੈ ਵੀ ਦੋ ਅੰਮ੍ਰਿਤਧਾਰੀ ਸਿੱਖ ਨੇ ਜੀ, ਜੋ ਇੱਥੇ mohali ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, ਸਰਦਾਰ ਗੁਰਿੰਦਰ ਸਿੰਘ ਖਾਲਸਾ ਤੇ ਸਰਦਾਰ ਜਗਮੋਹਨ ਸਿੰਘ ਖਾਲਸਾ। ਉਹਨਾਂ ਨੇ ਜੋ ਪਿਛਲੇ ਹਫਤੇ ਜੋ Central Board of Film Certification ਹੈ, ਸੈਂਸਰ ਬੋਰਡ ਹੈ, ਅਤੇ ਜੋ ਯੂਨੀਅਨ ਦੀ ਮਿਨਿਸਟਰੀ ਹੈ, Ministry of Information and Broadcasting, ਉਸ ਨੂੰ ਜੋ ਲੈਟਰਾਂ ਵੀ ਲਿਖੀਆਂ ਸੀ, ਜੋ Punjab ਸਰਕਾਰ ਨੂੰ, ਹੋਮ ਗ੍ਰਹਿ ਸਕੱਤਰ ਨੂੰ ਤੇ ਡੀਜੀਪੀ ਨੂੰ ਵੀ ਲਿਖਿਆ ਸੀ ਵੀ ਇਸ ਫਿਲਮ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੋ ਮੈਂਬਰ ਪਾਰਲੀਮੈਂਟ Kangana Ranaut ਹੈ ਅਤੇ ਉਹਨਾਂ ਨਾਲ ਦੀ ਜਿਹੜੀ ਟੀਮ ਹੈ, ਜਿਨ੍ਹਾਂ ਕੋਲ ਡਿਸਟ੍ਰੀਬਿਊਸ਼ਨ ਦੇ ਰਾਈਟਸ ਹੈ, ਜਿਨ੍ਹਾਂ ਨੇ ਡਾਇਲੌਗਸ ਲਿਖੇ ਹੈ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਦੋਂ ਨਾ ਹੀ ਸੈਂਟਰ ਸਰਕਾਰ ਨੇ ਕੋਈ ਪੱਲਾ ਫੜਿਆ ਤੇ ਨਾ ਹੀ Punjab ਸਰਕਾਰ ਨੇ ਪੱਲਾ ਫੜਿਆ, ਤਾਂ ਫਿਰ ਸਾਨੂੰ ਇੱਥੇ ਮਾਨਯੋਗ ਹਾਈ ਕੋਰਟ ਵੱਲ ਰੁਖ ਕਰਨਾ ਪਿਆ। ਤੇ ਅੱਜ ਉਸ ਜੋ ਰਿਟ ਪਟੀਸ਼ਨ ਤੇ ਸੁਣਵਾਈ ਸੀ, ਤਾਂ ਇਸ ਦੇ ਵਿੱਚ ਜੋ ਭਾਰਤ ਸਰਕਾਰ ਵੱਲੋਂ ਤੇ ਜੋ ਸੈਂਸਰ ਬੋਰਡ ਹੈ ਉਹਨਾਂ ਵੱਲੋਂ ਜੋ ਇੰਡੀਆ ਦੇ Additional Solicitor General of India ਨੇ ਉਹ ਪੇਸ਼ ਹੋਏ ਸੀ। ਤਾਂ ਜਦੋਂ ਅਸੀਂ ਬਹਿਸ ਕੀਤੀ ਉੱਥੇ, ਤਾਂ ਉੱਥੇ ਉਹਨਾਂ ਦੇ ਵਕੀਲ ਸਾਹਿਬ ਨੇ ਵੀ, ਜੋ ਸਰਕਾਰੀ ਵਕੀਲ ਸਾਹਿਬ ਨੇ, ਉਹਨਾਂ ਨੇ ਵੀ ਅੱਗੇ ਇਹ ਗੱਲ ਰੱਖੀ ਸੀ ਵੀ ਹਾਲੇ ਤੱਕ ਅਸੀਂ ਇਸ ਫਿਲਮ ਦਾ ਜਿਹੜਾ ਸਰਟੀਫਿਕੇਟ ਹੈ ਨਹੀਂ ਪਾਸ ਕੀਤਾ ਹੈ। ਤੇ ਜਦੋਂ ਅਸੀਂ ਜੱਜ ਸਾਹਿਬ ਨੂੰ ਉਹ ਸੀਨ ਦਿਖਾਏ ਜੋ ਟ੍ਰੇਲਰ ਦੇ ਵਿੱਚੋਂ ਕੱਟ ਕੇ ਅਸੀਂ ਨਾਲ ਲਾਏ ਹੋਏ ਸੀ, ਵੀ ਕਿਵੇਂ ਦਿਖਾਇਆ ਜਾ ਰਿਹਾ ਹੈ ਵੀ ਜਿਵੇਂ Punjab ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਵਿੱਚ, ਉਸ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਵੇਂ ਦਿਖਾਇਆ ਜਾ ਰਿਹਾ ਕੁਝ ਅੰਮ੍ਰਿਤਧਾਰੀ ਸਿੱਖ ਨੇ ਜਿਨ੍ਹਾਂ ਦੇ ਗਾਤਰੇ ਪਾਏ ਹੋਏ ਨੇ, ਉਹ ਏ ਕੇ ਸੰਤਾਲੀ ਦੀਆਂ ਜਿਹੜੀਆਂ ਬੰਦੂਕਾਂ ਦੇ ਨਾਲ ਗੋਲੀਆਂ ਮਾਰ ਰਹੇ ਨੇ ਕੁਝ ਅਜਿਹੇ ਨੌਜਵਾਨਾਂ ਨੂੰ ਜਿਹੜੇ ਕਲੀਨ ਸ਼ੇਵ ਨੇ, ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਹੈ ਨਹੀਂ ਗੀਆਂ, ਜੋ ਦੇਖਣ 'ਚ ਇੰਜ ਪ੍ਰਤੀਤ ਹੋ ਰਿਹਾ, ਲੱਗ ਹੀ ਰਿਹਾ ਵੀ ਇਹ ਜੋ ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ। ਤਾਂ ਉਹ Punjab ਦੇ ਵਿੱਚ ਅਸ਼ਾਂਤੀ ਫੈਲਾਉਣ ਖਾਤਰ, ਜੋ ਸਿੱਖ ਕੌਮ ਦੀ ਛਵੀ ਹੈ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖਰਾਬ ਕਰਨ ਦੀ ਖਾਤਰ, ਇੱਥੋਂ ਤੱਕ ਕਿ ਜਿਹੜੇ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਸਿਰਜੀ ਹੋਈ ਦਮਦਮੀ ਟਕਸਾਲ ਹੈ, ਉਸ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆ, ਉਹਨਾਂ ਨੂੰ ਵੀ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਕਿ ਉਹਨਾਂ ਨੇ congress ਪਾਰਟੀ ਦੇ ਲੀਡਰਾਂ ਦੇ ਨਾਲ ਕੋਈ ਸਾਜ਼ਗਾਂਠ ਕੀਤੀ ਸੀ, ਕੋਈ ਸਮਝੌਤਾ ਕੀਤਾ ਸੀ ਵੀ ਮੈਂ ਤੁਹਾਨੂੰ ਵੋਟਾਂ ਵਿੱਚ ਜਿਤਾਊਂਗਾ। ਹਾਲਾਂਕਿ ਇਹ ਜਿਹੜੇ ਦੋਵੇਂ ਇੰਸੀਡੈਂਟ ਨੇ, ਇਹਨਾਂ ਦੇ ਨਾ ਹੀ ਕੋਈ ਆਈ ਵਿਟਨੈਸ ਆਈ ਵਿਟਨੈਸ ਹੈ, ਨਾ ਹੀ ਕੋਈ ਕ੍ਰੈਡੀਬਿਲਟੀ ਹੈ, ਨਾ ਨਾ ਹੀ ਕੋਈ ਸੋਰਸ ਹੈ। ਤਾਂ ਇਸ ਦੀ ਮਨਸ਼ਾ ਇਹੀ ਹੈ ਵੀ Punjab ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਨੂੰ ਖਰਾਬ ਕੀਤਾ ਜਾਵੇ ਤੇ ਸਿੱਖ ਕੌਮ, ਜਿਹਨੇ ਤੁਸੀਂ ਲਾ ਲਓ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨੱਬੇ ਪਰਸੈਂਟ ਜਿਹੜੇ ਫਾਂਸੀਆਂ ਤੇ ਚੜ੍ਹੇ ਨੇ ਉਦੋਂ ਦੇਸ਼ ਦੀ ਆਜ਼ਾਦੀ ਦੇ ਲਈ, ਉਸ ਤੋਂ ਬਾਅਦ ਵੀ emergency ਦਾ ਡਟ ਕੇ ਵਿਰੋਧ ਕੀਤਾ ਸਿੱਖ ਕੌਮ ਨੇ ਉੱਨੀ ਸੌ ਪਚੱਤਰ ਦੇ ਵਿੱਚ ਹਿਊਮਨ ਰਾਈਟਸ ਅਤੇ ਫੰਡਾਮੈਂਟਲ ਰਾਈਟਸ ਦੇ ਲਈ, ਚਾਹੇ delhi ਦੇ ਵਿੱਚ ਜਿਹੜਾ ਆਕਸੀਜਨ ਦਾ ਲੰਗਰ ਸੀ ਕਰੋਨਾ ਕਾਲ ਦੌਰਾਨ ਚਲਾਇਆ ਗਿਆ।
ਫੌਜ ਦੇ ਵਿੱਚ ਵੀ ਬੜੇ ਜ਼ਿਆਦਾ ਸ਼ਹੀਦ ਹੁੰਦੇ ਨੇ Punjab ਦੇ ਨੌਜਵਾਨ, ਇੱਧਰ ਲਦਾਖ ਦੇ ਵਿੱਚ, ਕਸ਼ਮੀਰ ਦੇ ਵਿੱਚ। ਤਾਂ ਮੈਂ ਸਮਝਦਾ ਇਹੋ ਜਿਹੀ ਕੌਮ ਦੇ ਅਕਸ ਨੂੰ ਇੱਕ ਠੇਸ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਜਿਵੇਂ ਜੋ ਸਾਨੂੰ ਜੋ ਮਾਨਯੋਗ ਅਦਾਲਤ ਤੇ ਪੂਰਾ ਯਕੀਨ ਸੀ ਵੀ ਸਾਨੂੰ ਇਨਸਾਫ ਮਿਲੇਗਾ, ਸਾਨੂੰ ਅੱਜ ਵੀ ਇਨਸਾਫ ਮਿਲਿਆ। ਜੋ ਜੱਜ ਸਾਹਿਬ ਨੇ ਸਟੇਟਮੈਂਟ ਰਿਕਾਰਡ ਕਰ ਲਈ ਹੈ, ਐਡੀਸ਼ਨਲ ਸੋਲਿਸਿਟਰ ਆਫ ਇੰਡੀਆ ਦੇ ਜਿਹੜੇ ਜਨਰਲ ਨੇ, ਹੈ ਨਾ, ਉਹਨਾਂ ਦੀ ਵੀ ਜਿਹੜੇ ਉਹਨਾਂ ਨੇ ਇਹ ਵੀ ਲਿਖਿਆ ਵੀ ਕੋਈ ਵੀ ਇਹੋ ਜਿਹਾ ਸੀਨ ਨਹੀਂ ਦਿਖਾਇਆ ਜਾਵੇਗਾ ਜਿਸ ਨਾਲ ਸਿੱਖ ਕਮਿਊਨਿਟੀ ਦੇ ਕਿਸੇ ਵੀ ਕੋਈ ਭਾਵਨਾ ਨੂੰ ਕੋਈ ਠੇਸ ਪਹੁੰਚੇਗੀ, ਤੇ ਸਾਰੀਆਂ ਚੀਜ਼ਾਂ ਨੂੰ ਵਿੱਚ ਲੈ ਕੇ ਹੀ ਫਿਲਮ ਨੂੰ ਰਿਵਿਊ ਵੀ ਕੀਤਾ ਜਾਵੇਗਾ। ਤੇ ਸਾਨੂੰ ਵੀ ਜੱਜ ਸਾਹਿਬ ਨੇ ਛੂਟ ਦਿੱਤੀ ਹੈ ਵੀ ਤੁਸੀਂ ਜਿਹੜੀ ਰਿਵਾਈਜ਼ਿੰਗ ਕਮੇਟੀ ਕੋਲ ਜਾ ਸਕਦੇ ਹੋ ਜਾਂ ਤੁਸੀਂ ਮਾਨਯੋਗ ਹਾਈ ਕੋਰਟ ਮੁੜ ਤੋਂ ਆ ਸਕਦੇ ਹੋ ਜੇ ਫਿਲਮ ਵਿੱਚੋਂ ਉਹ ਸੀਨ ਨਹੀਂ ਡਿਲੀਟ ਕੀਤੇ ਜਾਂਦੇ ਤਾਂ ਜੀ।
ਛੇ ਦਿਨ ਰਹਿ ਗਏ ਦੀਪਿੰਦਰ ਜੀ ਫਿਲਮ ਰਿਲੀਜ਼ ਹੋਣ ਦੇ ਵਿੱਚ, ਤੇ ਤਿਆਰੀਆਂ ਬੜੀਆਂ ਹੁਮ ਹੁਮਾ ਕੇ Kangana Ranaut ਤੇ ਉਹਨਾਂ ਦੀ ਪ੍ਰੋਡਕਸ਼ਨ ਟੀਮ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਅਦਾਲਤ ਦਾ ਅੱਗੇ ਕਦਮ ਕੀ ਹੋਣ ਵਾਲਾ ਹੈ ਜੀ? ਕੀ ਅੱਗੇ ਸੁਣਵਾਈ ਹੋਊਗੀ ਜੀ? ਤੇ ਕੀ Punjab ਸਰਕਾਰ ਨੂੰ ਇਸ ਤੇ ਨੋਟਿਸ ਨਹੀਂ ਸੀ ਲੈਣਾ ਚਾਹੀਦਾ ਜਦੋਂ ਤੁਸੀਂ ਕਹਿ ਰਹੇ ਹੋ ਕਿ ਦੋ ਸਿੱਖ ਭਰਾਵਾਂ ਨੇ ਲਿਖਿਆ ਰਿਟਨ ਦੇ ਵਿੱਚ ਕਿ ਭਾਈ ਇਸ ਤੇ ਕੋਈ ਕਾਰਵਾਈ ਹੋਵੇ?
ਤੁਸੀਂ ਦੇਖੋ ਜੀ, ਕੱਲ੍ਹ ਤੱਕ ਸੀ ਬੀ ਐਫ ਸੀ ਦੀ ਜਿਹੜਾ Central Board of Film Certification ਹੈ, ਉਹਨਾਂ ਦੀ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਨਹੀਂ ਸੀ ਆਈ ਕਿ ਅਸੀਂ ਇਸ ਫਿਲਮ ਨੂੰ ਹਜੇ ਤੱਕ ਸਰਟੀਫਿਕੇਟ ਨਹੀਂ ਦਿੱਤਾ। ਅੱਜ ਜਦੋਂ ਅਦਾਲਤ ਵਿੱਚ ਵਕੀਲ ਸਾਹਿਬਾਨ ਜਿਹੜੇ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਉਹ ਪੇਸ਼ ਹੋਏ, ਤਾਂ ਅੱਜ ਪਹਿਲੀ ਵਾਰੀ ਉਹਨਾਂ ਨੇ ਅਫੀਸ਼ੀਅਲ ਸਟੇਟਮੈਂਟ ਰਿਕਾਰਡ ਕਰਾਈ ਹੈ ਕਿ ਹਾਂਜੀ, ਅੱਜ ਦੀ ਡੇਟ ਤੱਕ, ਹਾਲ ਦੀ ਘੜੀ ਤੱਕ, ਹਜੇ ਤੱਕ ਅਸੀਂ ਕੋਈ ਵੀ ਸਰਟੀਫਿਕੇਟ ਜਾਰੀ ਨਹੀਂ ਕੀਤਾ। ਉਸ ਤੋਂ ਬਾਅਦ ਜਿਹੜੀ ਰਹੀ ਗੱਲ ਕਿ ਜਿਹੜੇ ਸਾਡੇ ਪਟੀਸ਼ਨਰ ਦੀਆਂ ਵੀ ਐਪਲੀਕੇਸ਼ਨਾਂ ਸੀ, ਜਿਹੜੀ ਉਹਨਾਂ ਦੀਆਂ ਸ਼ਿਕਾਇਤਾਂ ਸੀ, ਤੇ ਜਿਹੜੇ ਹੋਰ ਵੀ ਐਸਜੀਪੀਸੀ ਨੇ ਵੀ ਸ਼ਿਕਾਇਤਾਂ ਕੀਤੀਆਂ ਨੇ, ਤੇ ਹੋਰ ਵੀ ਜਿਹੜੇ ਜ਼ਿੰਮੇਵਾਰ ਨਾਗਰਿਕ ਨੇ ਉਹ ਸ਼ਿਕਾਇਤਾਂ ਕਰ ਰਹੇ ਨੇ ਕਿ ਇਹ ਫਿਲਮ ਇਹ ਸਿੱਖ ਤੇ ਹਿੰਦੂ ਭਾਈਚਾਰੇ ਦੀ ਜਿਹੜੀ ਭਾਵਨਾ ਆਪਸ 'ਚ ਜਿਹੜਾ ਪ੍ਰੇਮ ਪਿਆਰ ਹੈ ਉਸ ਤੇ ਡੂੰਘੀ ਸੱਟ ਮਾਰਦੀ ਹੈ। ਕਹਿੰਦੇ ਕਿ ਅਸੀਂ ਇਸ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੀ ਕਮੇਟੀ ਬਿਠਾ ਕੇ ਇਹ ਫਿਲਮ ਦਾ ਰਿਵਿਊ ਕਰਾਂਗੇ ਤੇ ਉਸ ਤੋਂ ਬਾਅਦ ਹੀ ਜਦੋਂ ਆਬਜੈਕਸ਼ਨੇਬਲ ਸੀਨਸ ਡਿਲੀਟ ਹੋ ਜਾਣਗੇ ਅਸੀਂ ਫਿਰ ਇਸ ਫਿਲਮ ਨੂੰ ਸਰਟੀਫਿਕੇਟ ਦੇਵਾਂਗੇ, ਉਸ ਤੋਂ ਪਹਿਲਾਂ ਅਸੀਂ ਫਿਲਮ ਨੂੰ ਸਰਟੀਫਿਕੇਟ ਨਹੀਂ ਦੇ ਰਹੇ। ਤੇ ਜੇ ਐਪਲੀਕੇਸ਼ਨਾਂ ਜਿਹੜੀਆਂ ਅਸੀਂ ਲਿਖੀਆਂ ਸੀ, ਅਸੀਂ ਹੋਮ ਸਕੱਤਰ Punjab ਨੂੰ ਵੀ ਲਿਖੀਆਂ ਸੀ, ਅਸੀਂ ਡੀਜੀਪੀ ਸਾਹਿਬ ਨੂੰ ਵੀ ਲਿਖੀਆਂ ਸੀ।
ਕੋਈ ਮੋੜਵਾ ਜਵਾਬ ਆਇਆ ਉਧਰੋਂ ਕਿ ਨਹੀਂ ਆਇਆ ਹੈਗਾ?
ਫਿਲਹਾਲ ਜੀ ਕੋਈ ਵੀ ਜਵਾਬ ਨਹੀਂ ਆਇਆ, ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ। ਤੇ ਇਹ ਚਾਹੀਦਾ ਹੈਗਾ ਸੀ ਸਰਕਾਰ ਨੂੰ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਇਸ ਸਟੇਟ ਦੇ ਅੰਦਰ ਇਹੋ ਜਿਹੀ ਟੈਨਸ਼ਨ ਇੱਕ ਫਿਲਮ ਕਰਕੇ ਪੈਦਾ ਹੋ ਰਹੀ ਹੈ, ਤਾਂ ਤੁਹਾਨੂੰ ਐਪਰੋਪ੍ਰੀਏਟ ਮੈਜਰਸ ਪਹਿਲਾਂ ਹੀ ਲੈਣੇ ਚਾਹੀਦੇ ਨੇ। ਪਰ ਹੁਣ ਜਿਵੇਂ ਕਿ ਨਿਗਰਾਨੀ ਹੇਠ ਆ ਗਿਆ ਮਸਲਾ ਮਾਣਯੋਗ ਹਾਈ ਕੋਰਟ ਦੇ, ਤਾਂ ਅਸੀਂ ਆਸ ਕਰਦੇ ਹਾਂ ਜੀ ਕਿ ਸਰਕਾਰ ਵੀ ਇਹਦੇ ਖਿਲਾਫ ਫੈਸਲਾ ਲਏਗੀ ਤੇ ਜਿਹੜੀ ਮਸ਼ੀਨਰੀ ਹੈ ਉਹ ਵੀ ਟਰਾਈ ਕਰੇਗੀ ਹੁਣ ਕਿਵੇਂ ਨਾ ਕਿਵੇਂ ਇਹਨੂੰ ਠੱਲ ਪਾਈ ਜਾ ਸਕੇ।
ਵੀ ਸਟੇਟ ਨੂੰ ਕੋਈ ਚਿੰਤਾ ਹੀ ਨਹੀਂ ਕਿ ਪਰਸੈਪਸ਼ਨ ਕਿਸ ਤਰ੍ਹਾਂ ਦੀ ਦਿਖਾਈ ਜਾ ਰਹੀ ਹੈਗੀ?
ਦੇਖੋ, ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਜੋ ਐਪਲੀਕੇਸ਼ਨਾਂ ਮੂਵ ਕੀਤੀਆਂ ਸੀ Punjab ਦੇ ਗ੍ਰਹਿ ਸਕੱਤਰ ਨੇ ਜੋ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਜਿਹੜੇ ਫਿਲਮ ਦੇ ਸਾਰੇ ਰਿਕਾਰਡ ਸੀਜ਼ ਕਰੋ, ਫਿਲਮ ਨੂੰ ਬੈਨ ਕਰੋ। ਜੋ ਇਹ ਹਾਂਜੀ, ਜੋ ਅੰਡਰ ਸੈਕਸ਼ਨ ਅਠਾਨਵੇਂ ਹੈ, ਅਠਾਨਵੇਂ ਆਫ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ, ਜਿਹੜੇ ਨਵੇਂ ਕਾਨੂੰਨ ਬਣੇ ਨੇ, ਉਸ ਦੇ ਵਿੱਚ ਪੂਰਨ ਪਾਵਰ ਹੈ ਸਟੇਟ ਕੋਲੇ ਜੋ ਫਿਲਮ ਦੇ ਰਿਕਾਰਡ ਸੀਜ਼ ਕਰਨ ਦੀ।
ਇਹ ਪਾਵਰ ਰੱਖਦੀ ਹੈ ਸਟੇਟ, ਪਾਵਰ ਰੱਖਦੀ ਹੈ?
ਤੇ ਅਸੀਂ ਬੇਨਤੀ ਕੀਤੀ ਸੀ। ਫਰਦਰ ਅਸੀਂ ਡੀਜੀਪੀ Punjab ਨੂੰ ਵੀ ਐਪਲੀਕੇਸ਼ਨ ਲਿਖੀ ਸੀ ਵੀ ਤੁਸੀਂ ਜੋ ਮੈਂਬਰ ਪਾਰਲੀਮੈਂਟ Kangana Ranaut ਆ, ਉਹਨਾਂ ਦੀ ਟੀਮ ਹੈ, ਉਹਨਾਂ ਤੇ ਪਰਚਾ ਦਰਜ ਕਰੋ। ਜਿਹੜੇ ਨਵੇਂ ਬੀਐਨਐਸ ਕਾਨੂੰਨ ਬਣੇ ਨੇ, ਬੜੇ ਸਖਤ ਨੇ, ਉਹਨਾਂ ਦੇ ਅਧੀਨ ਪਰਚਾ ਦਰਜ ਹੋਵੇ। ਪਰ ਉਹਨਾਂ ਦੇ ਮੈਂ ਕਹੂੰਗਾ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਤੇ ਉਹਨਾਂ ਨੇ ਕੋਈ ਇਸ ਤੇ ਜੋ ਕਾਰਵਾਈ ਨਹੀਂ ਕੀਤੀ, ਤਾਂ ਹੀ ਸਾਨੂੰ ਅੱਕ ਥੱਕ ਕੇ ਜੋ ਮਾਨਯੋਗ ਹਾਈ ਕੋਰਟ ਵੱਲ ਰੁਖ ਕਰਨਾ ਪਿਆ ਜੀ।
ਲੋਕਾਂ ਦੇ ਵਿੱਚ ਚਰਚਾ ਬਾਈ ਤੇ ਇੰਟਰਨੈਟ ਦੇ ਉੱਤੇ ਵੀ ਇਹ ਟ੍ਰੈਂਡ ਪੈਰਲਲੀ ਚਲਾਇਆ ਜਾ ਰਿਹਾ ਕਿ ਜਸਵੰਤ ਸਿੰਘ ਖਾਲੜਾ ਤੇ ਵੀ ਜਿਹੜੀ ਫਿਲਮ ਆ ਰਹੀ ਸੀਗੀ, ਉਹਦੇ ਤੇ ਪਾਬੰਦੀ ਲਗਾਈ ਗਈ ਹੈ ਕਿ ਉਹਨੂੰ ਰੀ ਰਿਲੀਜ਼ ਨਹੀਂ ਕੀਤਾ ਜਾ ਸਕਦਾਗਾ, ਕਿ ਇਹਦੇ ਬਾਬਤ ਵੀ ਲੜਾਈ ਨਹੀਂ ਲੜੀ ਜਾ ਸਕਦੀ ਕਾਨੂੰਨੀ ਤੌਰ ਤੇ?
ਦੇਖੋ, ਜੋ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਹੈ, ਉਹ ਤਾਂ ਇੱਕ ਰੂਹਾਨੀ ਰੂਹ ਸੀ, ਬੜੇ ਜ਼ਿਆਦਾ ਵੱਡੇ ਸ਼ਹੀਦ ਹੋਏ ਨੇ। ਉਹਨਾਂ ਦੀ ਜਿਹੜੀ ਸੇਵਾ ਸੀ ਨਾ, ਮਨੁੱਖਤਾ ਦੀ ਸੇਵਾ ਸੀ, ਮਨੁੱਖੀ ਅਧਿਕਾਰਾਂ ਦੀ ਉਹਨਾਂ ਦੀ ਸੇਵਾ ਸੀ, ਹਿਊਮਨ ਰਾਈਟਸ ਦੀ। ਉਹਨਾਂ ਨੇ ਜਿਹੜੇ ਵੇਲਿਆਂ 'ਚ ਐਡਾ ਵੱਡਾ ਸਟੈਂਡ ਲਿਆ, ਜਦੋਂ ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ ਹੁੰਦਾ, ਐਡਾ ਵੱਧ ਡਰ ਸੀ ਸਟੇਟ ਦਾ, ਉਸ ਸਮੇਂ ਦੇ punjab police ਦੇ ਅਧਿਕਾਰੀਆਂ ਦਾ, ਹੈ ਨਾ, ਤਾਂ ਉਦੋਂ ਉਹਨਾਂ ਨੇ ਐਡਾ ਵੱਡਾ ਜੁੰਮਾ ਚੱਕਿਆ। ਤੇ ਉਹਨਾਂ ਦੇ ਜੀਵਨ ਕਾਲ ਤੇ, ਜਿਨ੍ਹਾਂ ਦਾ ਜੀਵਨ ਕਾਲ ਆਪਾਂ ਨੂੰ ਮਨੁੱਖਤਾ ਦੀ ਸੇਵਾ ਸਿਖਾਉਂਦਾ ਹੈ, ਮਨੁੱਖੀ ਅਧਿਕਾਰਾਂ ਲਈ ਲੜਨਾ ਸਿਖਾਉਂਦਾ ਹੈ, ਉਹਨਾਂ ਦਾ ਜੀਵਨ ਆਪਣੇ ਲਈ ਜਾਂਚ, ਇੱਕ ਜ਼ਿੰਦਗੀ ਜਿਉਣ ਦੀ ਜਾਂਚ ਦਿੰਦਾ ਆਪਾਂ ਨੂੰ। ਉਹਨਾਂ ਦਾ ਇੱਕ ਜੀਵਨ ਕਾਲ ਸਿੱਖਣ ਨੂੰ ਬਹੁਤ ਕੁਝ ਮਿਲਦਾ ਉਹਨਾਂ ਦੇ, ਪ੍ਰੇਰਨਾ ਸਰੋਤ ਨੇ ਸਾਡੇ ਸਾਰੇ Punjab ਲਈ ਵੀ, ਕਿਉਂਕਿ Punjab ਦੀ ਇੱਕ ਫਿਤਰਤ ਰਹੀ ਹੈ, ਜਦੋਂ ਕਿਸੇ ਤੇ ਧੱਕਾ ਹੁੰਦਾ, ਚਾਹੇ ਸਾਡੇ ਤੇ ਹੋਵੇ, ਚਾਹੇ ਸਾਡੇ ਗੁਆਂਢੀ ਤੇ ਹੋਵੇ ਜਾਂ ਕਿਸੇ ਹੋਰ ਤੇ ਹੋਵੇ, Punjab ਹਮੇਸ਼ਾ ਖੜਦਾ ਰਿਹਾ। ਤਾਂ ਉਹ ਦੇਖੋ, ਉਹਨਾਂ ਦੇ ਜੀਵਨ ਕਾਲ ਤੇ ਫਿਲਮ ਨੂੰ ਰੋਕ ਲਾਉਣਾ ਬੜੀ ਮਾੜੀ ਗੱਲ ਹੈ ਜੀ, ਉਹ ਨਹੀਂ ਸੀ ਹੋਣਾ ਚਾਹੀਦਾ। ਕੱਟ ਲਾਏ ਗਏ ਨੇ। ਆਖਿਰ ਦੇਖੋ, ਸੱਚ ਵੀ ਦਿਖਾਉਣਾ ਪੈਂਦਾ ਵੀ ਦੇਖੋ, ਉਸ ਸਮੇਂ ਜਿਹੜੇ ਪੁਲਿਸ ਅਧਿਕਾਰੀ ਸੀ, ਜਿਹੜੇ ਉਸ ਵਾਰ ਡੀਜੀਪੀ ਵੀ ਰਹੇ ਨੇ ਬਾਹਰਲੀਆਂ ਸਰਕਾਰਾਂ ਦੇ ਵਿੱਚ, ਤੇ ਮੈਂ ਸਮਝਦਾ ਉਹਨਾਂ ਨੇ ਜੋ ਧੱਕਾਸ਼ਾਹੀ ਕੀਤੀ, ਜੋ ਮੁੰਡਿਆਂ ਨੂੰ ਘਰੋਂ ਚੁੱਕ ਚੁੱਕ ਕੇ ਮਾਰਿਆ, ਉਹ ਦੇਖੋ ਇੱਕ ਜ਼ਰੂਰੀ ਸੀ ਦਿਖਾਉਣਾ, ਹੈ ਨਾ ਜੀ। ਤੇ ਉਹ ਦੇਖੋ, ਕਿਸੇ ਫਿਰਕੇ ਦੇ ਉਲਟ ਨਹੀਂ ਸੀ ਉਹ ਫਿਲਮ, ਉਹ ਜਿਹੜੀ ਸਰਕਾਰ ਦੀ ਬੁਰਛਾਗਰਦੀ ਸੀ, ਸਰਦਾਰ ਸਰਕਾਰ ਦੀ ਧੱਕੇਸ਼ਾਹੀ ਹੈ, ਹੈ ਨਾ ਜੀ। ਜੋ ਇੱਕ ਮੈਂ ਕਹੂੰਗਾ ਬਾਬਰ ਨੂੰ ਜਾਬਰ ਕਹਿਣ ਵਾਲੀ ਫਿਤਰਤ ਹੈ, ਉਹ ਵਾਲੀ ਉਸ ਚੀਜ਼ ਤੇ ਜੋ ਸਾਡੇ ਉਹ ਫਿਲਮ ਸੀ ਤੇ ਉਸ ਤੇ ਰੋਕ ਲਾਉਣੀ ਬੜੀ ਮਾੜੀ ਗੱਲ ਹੈ ਜੀ।
ਕਾਨੂੰਨੀ ਤੌਰ ਤੇ ਇਸ ਫਿਲਮ ਨੂੰ ਫਿਲਮ ਨੂੰ ਰਿਲੀਜ਼ ਕਰਾਉਣ, ਥੀਏਟਰਸ ਦੇ ਵਿੱਚ ਲੈ ਕੇ ਆਉਣ ਲਈ ਲੜਾਈ ਲੜੀ ਜਾ ਸਕਦੀ ਹੈ ਕਾਨੂੰਨੀ ਤੌਰ ਤੇ?
ਦੇਖੋ, ਲੜੀ ਜਾ ਸਕਦੀ ਹੈ। ਜੇ ਕੁਝ ਵੀ ਉਸ ਫਿਲਮ ਦੇ ਪ੍ਰੋਡਿਊਸਰਸ ਨੂੰ, ਡਾਇਰੈਕਟਰਸ ਨੂੰ ਜੇ ਕਿਸੇ ਤਰੀਕੇ ਦੀ ਵੀ ਕੋਈ ਮਦਦ ਚਾਹੀਦੀ ਹੋਵੇਗੀ ਤਾਂ ਸੇਵਾ ਭਾਵਨਾ ਦੇ ਨਾਲ ਉਹਦੇ ਨਾਲ ਖੜੇ ਆ, ਕਿਉਂਕਿ ਇੱਕ ਮਨੁੱਖਤਾ ਦੀ ਸੇਵਾ ਹੋਵੇਗੀ। ਤਾਂ ਇਸ ਦੇ ਲਈ ਮੈਨੂੰ ਲੱਗਦਾ ਜੋ ਕਾਨੂੰਨੀ ਲੜਾਈ ਹੈ ਉਹ ਲੜਨੀ ਚਾਹੀਦੀ ਹੈ ਜੀ।
ਕੰਗਣਾ ਫਿਲਮ ਦੇ ਪ੍ਰਮੋਸ਼ਨ ਦੇ ਵਿੱਚ ਬਹੁਤ ਸਾਰੇ ਇੰਟਰਵਿਊਜ਼ ਕਰ ਰਹੀ ਹੈਗੀ ਹੈ ਤੇ ਇੰਟਰਵਿਊਜ਼ ਦੇ ਵਿੱਚ ਬੋਲਬਾਣੀ ਵੀ ਪੁਰਾਣੇ ਲਹਿਜ਼ੇ ਵਾਲੀ ਹੈਗੀ ਹੈ। ਕਿਸਾਨ ਅੰਦੋਲਨ ਦੇ ਵਿੱਚ ਉਹਨੇ ਰੇਪ ਵਾਲਾ ਬਿਆਨ ਦਿੱਤਾ, ਕਤਲੇਆਮ ਵਾਲਾ ਬਿਆਨ ਦਿੱਤਾ ਤੇ ਉਸ ਬਿਆਨ ਤੇ ਸਿਮਰਨਜੀਤ ਮਾਨ ਉਹਨਾਂ ਨੇ ਰਿਐਕਟ ਕੀਤਾ ਤੇ ਜਿਸ ਤਰ੍ਹਾਂ ਉਹਨਾਂ ਨੇ ਰਿਐਕਟ ਕੀਤਾ, ਉਹ ਕੰਗਣਾ ਉਹਨੂੰ ਲੈ ਗਈ ਕਿ ਭਾਈ ਮੈਨੂੰ ਹੁਣ ਰੇਪ ਦੇ ਥ੍ਰੈਟ ਮਿਲ ਰਹੇ ਨੇ। ਸਿਮਰਨਜੀਤ ਮਾਨ ਦੇ ਬਿਆਨ ਨੂੰ, ਜਿਵੇਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਰੇਪ ਦਾ ਤਜਰਬਾ ਹੈ, ਇਸ ਬਿਆਨ ਤੇ ਤੁਸੀਂ ਕੀ ਦੇਖਦੇ ਹੋ?
ਨਹੀਂ ਦੇਖੋ, ਚਾਹੇ ਕੋਈ ਵੀ ਇਨਸਾਨ ਹੋਵੇ, ਆਪਾਂ ਨੂੰ ਜੋ ਇੱਕ ਮੈਂ ਕਹੂੰਗਾ ਜਿਵੇਂ ਕੰਗਣਾ ਨੇ, ਉਹ ਮੈਂਬਰ ਪਾਰਲੀਮੈਂਟ ਨੇ, ਤਾਂ ਇੱਕ ਜੋ ਲਹਿਜਾ ਹੁੰਦਾ ਹੈ, ਚਾਹੇ ਕੋਈ ਹੋਰ ਨੇ, ਉਹਨਾਂ ਨੂੰ ਆਪਾਂ ਇੱਕ ਲਹਿਜਾ, ਇੱਕ ਪਬਲਿਕ ਡੀਲਿੰਗ ਦਾ ਆਪਾਂ ਨੂੰ ਹਮੇਸ਼ਾ ਇੱਕ ਬਾਊਂਡਰੀ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਦੇਖੋ, ਸਾਡੀਆਂ ਜੋ ਬਿਰਧ ਮਾਤਾਵਾਂ ਨੇ, ਉਹਨਾਂ ਨੂੰ ਕਹਿਣਾ ਵੀ ਦੋ ਦੋ ਟਕੇ ਦੇ ਉੱਪਰ ਇਹ ਇੱਥੇ ਆਈਆਂ ਨੇ, ਵੀਹ ਵੀਹ ਰੁਪਏ, ਸੌ ਸੌ ਰੁਪਏ ਲੈ ਕੇ ਆਈਆਂ ਨੇ, ਤਾਂ ਜਿਹੜੀਆਂ ਔਰਤਾਂ ਨੇ, ਹਰੇਕ ਦੀ ਆਪਾਂ ਨੂੰ ਇੱਜ਼ਤ ਮਾਨ ਰੱਖਣਾ ਚਾਹੀਦਾ ਹੈ, ਹਰੇਕ ਦੀ ਪੱਤ ਕੱਜਣੀ ਚਾਹੀਦੀ ਹੈ। ਤੇ ਇਹੋ ਜਿਹਾ ਕੋਈ ਵੀ ਬਿਆਨ ਹੈ ਜਿਸ ਦੇ ਨਾਲ ਕਿਸੇ ਦੀ ਤੋਹੀਨ ਹੁੰਦੀ ਹੈ ਕਿ ਕੋਈ ਬੇਇੱਜ਼ਤ ਹੁੰਦਾ ਸਮਾਜ ਦੇ ਵਿੱਚ, ਉਹ ਦੇਣ ਤੋਂ ਆਪਾਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ।
ਅੰਮ੍ਰਿਤਪਾਲ ਸਿੰਘ ਹੋਰੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਜੀ। ਲੰਘੇ ਦਿਨੀਂ ਖਬਰਾਂ ਆਈਆਂ ਕਿ ਉਹਨਾਂ ਨੂੰ ਮੈਡੀਕਲ ਸਹੂਲਤਾਂ ਨਹੀਂ ਮਿਲ ਰਹੀਆਂ ਹੈਗੀਆਂ। ਸਿਚੁਏਸ਼ਨ ਕੀ ਹੈ, ਅਸਲ ਸਿਚੁਏਸ਼ਨ ਕੀ ਹੈ ਜੀ?
ਨਹੀਂ ਦੇਖੋ ਜੀ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਭਾਈ ਕੁਲਵੰਤ ਸਿੰਘ ਰਾਊਕੇ, ਉਹਨਾਂ ਨੇ ਮੇਰੇ ਹਿਸਾਬ ਨਾਲ ਪਿਛਲੇ ਮਹੀਨੇ ਜੋ ਇੱਕ ਬਿਆਨ, ਇੱਕ ਮਤਲਬ ਕਿ ਇੱਕ ਖਬਰ ਨਸ਼ਰ ਹੋਈ ਸੀ ਵੀ ਉਹ ਬਰਨਾਲੇ ਤੋਂ ਜਿਮਨੀ ਚੋਣ ਲੜਨ ਜਾ ਰਹੇ ਨੇ। ਉਹਨਾਂ ਦੇ ਜੋ ਪਿਤਾ ਜੀ ਨੇ ਸ਼ਹੀਦ ਜਥੇਦਾਰ ਚੜ੍ਹਤ ਸਿੰਘ ਰਾਊਕੇ, ਉਹ ਵੀ ਪਹਿਲਾਂ ਕਾਫੀ ਸਰਗਰਮ ਰਹੇ ਨੇ। ਉਹਨਾਂ ਨੂੰ ਘਰੋਂ ਚੁੱਕ ਕੇ ਪੁਲਿਸ ਨੇ ਸ਼ਹੀਦ ਕਰ ਦਿੱਤਾ ਸੀ ਫੇਕ ਐਨਕਾਊਂਟਰ ਦੇ ਵਿੱਚ। ਉਸ ਸਮੇਂ ਉਹ ਪਿੰਡ ਦੇ ਮੌਜੂਦਾ ਸਰਪੰਚ ਸਨ। ਉਸ ਤੋਂ ਪਹਿਲਾਂ ਉੱਨੀ ਸੌ ਨੜਿੰਨਵੇਂ ਦੇ ਵਿੱਚ ਉਹਨਾਂ ਨੇ ਬਾਘੇ ਪੁਰਾਣੇ ਤੋਂ ਚੋਣ ਲੜਨੀ ਸੀ, ਜੋ ਸੰਯੁਕਤ akali dal ਬਣਿਆ ਸੀ ਬਾਬਾ ਜੋਗਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ, ਪਰ ਉੱਨੀ ਸੌ ਨੜਿੰਨਵੇਂ 'ਚ ਚੋਣਾਂ ਕੈਂਸਲ ਹੋ ਗਈਆਂ। ਬਾਨਵੇਂ ਦੇ ਵਿੱਚ ਚੋਣਾਂ ਦਾ ਬਾਈਕਾਟ ਹੋ ਗਿਆ ਸੀ। ਉਦੋਂ ਵੀ ਉਹਨਾਂ ਨੇ ਜੋ ਚੋਣ ਲੜਨੀ ਸੀ ਤੇ ਉਹ ਐਨ ਐਸ ਏ 'ਚ ਵੀ ਤਿੰਨ ਚਾਰ ਸਾਲ ਅੰਦਰ ਰਹੇ ਨੇ ਫਰੀਦਕੋਟ ਜੇਲ੍ਹ ਦੇ ਵਿੱਚ। ਤਾਂ ਉਹਨਾਂ ਜਿਹੜੇ ਸੁਪੁੱਤਰ ਨੇ ਇਸ ਸਮੇਂ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੋਢੀ ਨੇ ਭਾਈ ਕੁਲਵੰਤ ਸਿੰਘ ਰਾਊਕੇ, ਬਾਈ ਦੀਪ ਸਿੱਧੂ ਦੇ ਨਾਲ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਸਾਥੀ ਨੇ, ਉਹਨਾਂ ਨੂੰ ਜੋ ਇੱਕ ਬੜੀ ਪਿਛਲੇ ਦਸ ਸਾਲਾਂ ਤੋਂ ਇੱਕ ਬਿਮਾਰੀ ਹੈ ਐਪੀਲਿਪਸੀ ਦੀ, ਜਿਸ ਨੂੰ ਜਿਸ ਨੂੰ ਮਿਰਗੀ ਵੀ ਆਂਹਦੇ ਨੇ ਸੌਖੇ ਸੌਖੇ ਸ਼ਬਦਾਂ ਦੇ ਵਿੱਚ, ਵੀ ਦਿਮਾਗ ਦੇ ਵਿੱਚ ਇੱਕ ਕਲੌਟ ਆ ਜਾਂਦਾ ਹੁੰਦਾ, ਤਾਂ ਉਸ ਕਲੌਟ ਤੋਂ ਬਾਅਦ 'ਚ ਉਹਨਾਂ ਨੂੰ ਕਾਫੀ ਜਾਨਲੇਵਾ ਦੌਰੇ ਪੈਂਦੇ ਨੇ।
ਅੱਛਾ ਜੀ, ਇਹ ਸੌਖੇ ਸ਼ਬਦਾਂ ਵਿੱਚ ਸਮਝਾ ਦਿਓ।
ਤਾਂ ਉਸ ਤੋਂ ਬਾਅਦ ਜਿਵੇਂ ਕਿ ਕੁਝ ਵੀ ਕਰਨਾ, ਜਿਵੇਂ ਕਿ ਤੁਸੀਂ ਲਾ ਲਓ ਹੁਣ ਜਦੋਂ ਉਹਨਾਂ ਨੇ ਜਿਮਨੀ ਚੋਣਾਂ ਦਾ ਐਲਾਨ ਕੀਤਾ, ਉਹਨਾਂ ਜਿਹੜੀ ਦਵਾਈ ਹੈ ਉਹ ਮਹੀਨੇ ਦੀ ਚਾਰ ਪੰਜ ਹਜ਼ਾਰ ਦੀ ਦਵਾਈ ਹੈ। ਤਾਂ ਜਿਹੜੀ ਉਹਨਾਂ ਦੀ ਮੰਥਲੀ ਅਲਾਊਂਸ ਹੈ, ਜਿਹੜਾ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਭੇਜ ਸਕਦਾ, ਜੋ ਜੇਲਰ ਅਲਾਉ ਕਰਦਾ, ਉਹ ਵੀ ਪੰਜ ਹਜ਼ਾਰ ਹੈ। ਤਾਂ ਉਸ ਤੋਂ ਜਦੋਂ ਉਹਨਾਂ ਕੋਲੇ ਕੋਈ ਪੈਸਾ ਨਹੀਂ ਬਚਿਆ, ਤਾਂ ਦੇਖੋ ਵੈਸੇ ਤਾਂ ਉਹ ਜੇਲ੍ਹ ਦੇ ਵਿੱਚ ਨੇ, ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਚਾਹੇ ਲੱਖ ਰੁਪਏ ਦੀ ਦਵਾਈ ਦਵਾਈ ਆਉਂਦੀ ਹੈ, ਬੰਦਾ ਤੁਹਾਡੇ ਕੋਲ ਡਿਟੈਂਸ਼ਨ 'ਚ ਹੈ, ਉਹ ਕੋਈ ਮੁਲਜ਼ਮ ਤਾਂ ਹੈ ਨਹੀਂ, ਨਾ ਹੀ ਕੋਈ ਦੋਸ਼ੀ ਹੈ, ਉਹ ਤਾਂ ਨਜ਼ਰਬੰਦ ਹੈ, ਤਾਂ ਦਵਾਈ ਲਿਆ ਕੇ ਦੇਣੀ। ਤਾਂ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਦਵਾਈ ਲਿਆਉਣ ਤੋਂ ਮੁਨਕਰ ਹੋ ਗਏ, ਕਹਿੰਦੇ ਅਸੀਂ ਦਵਾਈ ਨਹੀਂ ਲਿਆ ਕੇ ਦੇਣੀ। ਫਿਰ ਉਹਨਾਂ ਨੂੰ ਕਾਫੀ ਜਾਨਲੇਵਾ ਜਿਹੜੇ ਦੌਰੇ ਪਏ, ਮਸਾਂ ਉਹਨਾਂ ਦੇ ਹਾਲਾਤ ਠੀਕ ਹੋਏ। ਫਿਰ ਅਸੀਂ ਡੀਸੀ ਅੰਮ੍ਰਿਤਸਰ ਡਿਟੇਨਿੰਗ ਅਥਾਰਟੀ ਉਹਨਾਂ ਨੂੰ ਐਪਲੀਕੇਸ਼ਨ ਲਿਖੀ, ਫਿਰ ਕਿਤੇ ਜਾ ਕੇ ਉਹਨਾਂ ਨੂੰ ਬੀਤੇ ਦਿਨੀ ਇੱਕ ਦਵਾਈ ਦਾ ਪੱਤਾ ਮਿਲਿਆ ਹੈ। ਉਹ ਵੀ ਬੜੀ ਅਨਸਰਟਨਟੀ ਹੈ ਵੀ ਅੱਗੋਂ ਕੋਈ ਦਵਾਈ ਦਾ ਪੱਤਾ ਮਿਲੇਗਾ ਵੀ ਕਿ ਨਹੀਂ ਮਿਲੇਗਾ।
ਹੈ ਨਾ ਜੀ? ਤਾਂ ਇੱਥੇ ਮੇਰੇ ਹਿਸਾਬ ਦੇ ਨਾਲ ਜੋ ਕੋਈ ਕੁਛ ਵੀ ਉਹਨਾਂ ਨੂੰ ਹੁੰਦਾ ਹੈ, ਤਾਂ ਇਸ ਲਈ ਜੋ Punjab ਸਰਕਾਰ ਜ਼ਿੰਮੇਵਾਰ ਹੋਵੇਗੀ। ਇੱਕ ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਹਿਊਮਨ ਰਾਈਟਸ ਦੀ ਗੱਲ ਹੈ। ਇਹ ਬੰਦਾ ਜੇਲ੍ਹ 'ਚ ਹੈ, ਤੁਹਾਡੇ ਤੇ ਨਿਰਭਰ ਹੈ, ਕੋਈ ਕਮਾਈ ਨਹੀਂ ਕਰ ਸਕਦਾ। ਜੇ ਉਹਦੇ ਕੋਲੇ ਕੋਈ ਖਰਚਾ ਨਹੀਂ ਬਚਿਆ ਮਹੀਨੇ ਦੇ ਪੰਜ ਹਜ਼ਾਰ ਚੋਂ, ਘੱਟੋ ਘੱਟ ਇੰਨਾ ਵੀ ਨਹੀਂ ਆਪਾਂ ਨੂੰ ਕਿਸੇ ਤੇ ਕੋਈ ਦੁਸ਼ਮਣੀ ਕੱਢਣੀ ਚਾਹੀਦੀ ਵੀ ਉਹਨੂੰ ਦਵਾਈ ਵੀ ਨਾ ਲਿਆ ਕੇ ਦਈਏ। ਤਾਂ ਉਹ ਸਾਰਾ ਮਸਲਾ ਸੀ।
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸਿਹਤ ਠੀਕ ਹੈ ਜੀ ਅੰਦਰ?
ਉਹਨਾਂ ਦੀ, ਹਾਂਜੀ, ਉਹਨਾਂ ਦੀ ਇਹ ਚੜ੍ਹਦੀ ਕਲਾ 'ਚ ਨੇ।
ਮੁਲਾਕਾਤ ਹੋਈ ਜੀ, ਕੋਈ ਗੱਲਬਾਤ ਹੋਈ ਹੋਵੇ ਅੱਗੇ ਕੇਸ ਦੇ ਰਿਗਾਰਡਿੰਗ, ਜਾਂ ਕੀ ਚੱਲ ਰਹੀ ਸਥਿਤੀ, ਮੌਜੂਦਾ ਸਥਿਤੀ ਕੀ ਹੈ?
ਮੇਰੀ
ਐਮਪੀ ਚੋਣਾਂ ਜਿੱਤਣ ਤੋਂ ਬਾਅਦ ਕੀ ਅੱਗੇ ਵਿਉਂਤਬੰਦੀ ਕੀ ਹੈ ਜੀ, ਅੱਗੇ ਕਿਵੇਂ ਕੰਮ ਕੀਤਾ ਜਾਊਗਾ ਜਥੇਬੰਦੀ ਵਾਸਤੇ ਵੀ ਜਾਂ ਜਿਸ ਤਰੀਕੇ ਨਾਲ Punjab ਦੇ ਵਾਸਤੇ ਵੀ ਕੰਮ?
ਆ ਨਹੀਂ, ਦੇਖੋ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੀ ਮੇਰੀ ਮੁਲਾਕਾਤ ਹੈ ਜੀ, ਉਹ ਉਨੱਤੀ ਤੇ ਤੀਹ ਜੂਨ ਨੂੰ ਹੋਈ ਸੀ। ਉਸ ਤੋਂ ਬਾਅਦ ਮੈਂ ਜਿਵੇਂ ਕੇਸਾਂ ਦੀ ਪੈਰਵੀ ਕਰਨ ਵਿੱਚ ਰੁੱਝ ਗਿਆ ਤੇ ਮੈਨੂੰ ਮੌਕਾ ਨਹੀਂ ਲੱਗਿਆ ਉਸ ਤੋਂ ਬਾਅਦ ਜਾਣ ਦਾ। ਉਦੋਂ ਗੱਲਬਾਤ ਹੋਈ ਸੀ ਸਾਰੀ ਤੇ ਜੋ ਵੀ ਕਾਨੂੰਨੀ ਮਸਲੇ ਹੈ ਉਸ ਦੇ ਬਾਬਤ ਗੱਲਬਾਤ ਹੋਈ ਸੀ। ਤੇ ਹੁਣ ਮੈਂ ਫਿਰ ਤੋਂ ਪਲਾਨ ਬਣਾ ਰਿਹਾ ਸੀ ਉੱਥੇ ਜਾਣ ਦਾ, ਤੇ ਉਦੋਂ ਫਿਰ ਦੁਬਾਰਾ ਗੱਲਬਾਤ ਕਰਦੇ ਹਾਂ ਤੇ ਜੋ ਅੱਗੇ ਕਾਨੂੰਨੀ ਚਾਰਾਜੋਈ ਕਰਨੀ ਹੈ ਉਸ ਦੀ ਵੀ ਡਿਸਕਸ਼ਨ ਕਰਾਂਗੇ ਜੀ।
ਸਿਆਸਤ ਦੇ ਵਿੱਚ ਵਾਰਿਸ Punjab ਦੇ ਜਥੇਬੰਦੀ ਦੇ ਲੀਡਰ ਆਉਣਗੇ ਜੀ, ਕੋਈ ਰਣਨੀਤੀ ਹੈਗੀ ਹੈ? ਕਿਉਂਕਿ ਜ਼ਿਮਨੀ ਚੋਣਾਂ ਦਾ ਐਲਾਨ ਤਾਂ ਜਿਹੜੇ ਸਿੰਘ ਬੰਦ ਨੇ ਅੰਦਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਭਾਵੇਂ ਬਾਜੇਕੇ ਹੋ ਗਿਆ, ਭਾਵੇਂ ਦਲਜੀਤ ਕਲਸੀ ਹੋ ਗਿਆ, ਇਹਨਾਂ ਦੇ ਬਿਆਨ ਆਉਂਦੇ ਰਹੇ ਨੇ ਕਿ ਅਸੀਂ ਭਾਈ ਆਵਾਂਗੇ। ਕੀ ਇਸ ਜ਼ਰੀਏ, ਸਿਆਸਤ ਦੇ ਜ਼ਰੀਏ ਆ ਕੇ ਕੋਈ ਅੱਗੇ ਪਲੈਨਿੰਗ ਹੋ ਰਹੀ ਹੈ?
ਨਹੀਂ, ਦੇਖੋ, ਸਾਡੀ ਵਾਰਿਸ Punjab ਦੇ ਜਥੇਬੰਦੀ ਦੇ ਪ੍ਰਧਾਨ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ। ਉਹਨਾਂ ਨੇ ਦੇਖੋ ਪਾਲਿਸੀ ਤੈਅ ਕਰਨੀ ਹੈ। ਬਾਕੀ ਉਹਨਾਂ ਦੇ ਨੌ ਸਾਥੀ ਅੰਦਰ ਨੇ, ਉਹ ਵੀ ਚਲੋ ਮੁੱਢਲੇ ਆਗੂ ਰਹੇ ਨੇ ਵਾਰਿਸ Punjab ਦੇ ਜਥੇਬੰਦੀ ਦੇ। ਉਹਨਾਂ ਨੇ ਆਪਸ 'ਚ ਸਲਾਹ ਮਸ਼ਵਰਾ ਕਰਕੇ ਪਾਲਿਸੀ ਡਿਸਕਸ ਕਰਨੀ ਹੈ। ਪਰ ਮੇਰਾ ਇਹ ਮੰਨਣਾ ਵੀ ਮੇਰੇ ਹਿਸਾਬ ਦੇ ਨਾਲ ਜਥੇਬੰਦੀ ਨੂੰ, ਵਾਰਿਸ Punjab ਦੇ ਜਥੇਬੰਦੀ ਨੂੰ ਇੱਕ ਪੋਲੀਟੀਕਲ ਪਾਰਟੀ ਬਣ ਕੇ ਚੋਣਾਂ ਵਿੱਚ ਆਉਣਾ ਚਾਹੀਦਾ। ਜਿੰਨੇ ਸਿੰਘ ਨੇ ਜੇਲ੍ਹਾਂ ਵਿੱਚ, ਚਾਹੇ ਅੰਮ੍ਰਿਤਸਰ ਜੇਲ੍ਹ 'ਚ ਨੇ, ਚਾਹੇ ਡਿਬਰੂਗੜ੍ਹ ਜੇਲ੍ਹ 'ਚ ਨੇ, ਜਿਮਨੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ, ਸਰਪੰਚੀ, ਉਸ ਤੋਂ ਬਾਅਦ ਐਸ ਜੀ ਪੀ ਸੀ ਚੋਣਾਂ ਲੜਨੀਆਂ ਚਾਹੀਦੀਆਂ ਨੇ। ਦੇਖੋ, ਕਿਉਂਕਿ ਆਪਾਂ Punjab ਦੀ ਗੱਲ ਕਰਨੀ ਹੈ। ਬਾਈ ਦੀਪ ਸਿੰਘ ਸਿੱਧੂ ਨੇ ਇਹ ਜਥੇਬੰਦੀ ਬਣਾਈ ਸੀ, ਇਸ ਦਾ ਨਾਂ ਹੀ ਵਾਰਿਸ Punjab ਦੇ ਰੱਖਿਆ ਸੀ ਵੀ ਇਸ ਵਿੱਚ ਸਾਰੇ ਕੌਮਾਂ ਦੇ, ਸਾਰੇ ਧਰਮਾਂ ਦੇ ਸ਼ਮੂਲੀਅਤ ਹੋਵੇ, ਨੌਜਵਾਨ ਹੋਣ ਤੇ ਨੌਜਵਾਨ ਹੀ ਅੱਗੇ Punjab ਦੀ ਡਿਵੈਲਪਮੈਂਟ ਨੂੰ ਅੱਗੇ ਕੈਰੀ ਕਰਨ, ਪ੍ਰੋਗਰੈਸ ਹੋਵੇ, ਗਰੋਥ ਹੋਵੇ। ਕਿਉਂਕਿ ਜਿਹੜੇ ਕੁਝ ਅੱਜ ਤੁਸੀਂ ਦੇਖ ਹੀ ਰਹੇ ਹੋਗੇ, ਰਾਜੇ ਰਜਵਾੜੇ ਪਰਿਵਾਰ ਨੇ ਜਿਨ੍ਹਾਂ ਨੇ ਬਹੁਤ ਖਾਧਾ ਸ਼੍ਰੋਮਣੀ akali dal ਨੂੰ, ਜਿਹੜੀ ਸਿੱਖਾਂ ਦੀ ਸਿਰਮੌਰ ਪਾਰਟੀ ਸੀ, ਐਸ ਜੀ ਪੀ ਸੀ ਨੂੰ ਬਹੁਤ ਖਾਧਾ, ਅੱਜ ਉਹ ਇਸ ਸਮੇਂ ਗਰਕਣ ਦੇ ਕੰਢੇ ਤੇ ਪਹੁੰਚ ਚੁੱਕੇ ਨੇ। ਕੱਖ ਉਹਨਾਂ ਦੇ ਪੱਲੇ ਨਹੀਂ ਰਿਹਾ, ਨਾ ਹੀ ਪ੍ਰਧਾਨਗੀਆਂ ਰਹੀਆਂ, ਨਾ ਹੀ ਐਮ ਐਲ ਏ ਰਹੇ, ਨਾ ਹੀ ਐਮ ਪੀ ਰਹੇ, ਤੇ ਕਦੇ ਮੁੱਖ ਮੰਤਰੀ ਬਣਨ ਦਾ ਤਾਂ ਸੁਪਨਾ ਵੀ ਭੁੱਲ ਜਾਣ, ਤਾਂ ਬੜਾ ਵੱਡਾ ਖਲਾਅ ਹੈ। ਮੈਂ ਤਾਂ ਬੜੀ ਵਾਰੀ ਕਹਿਣਾ ਹੁੰਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਅਤੇ ਸਾਥੀਆਂ ਨੂੰ ਵੀ ਵੀ ਇੱਕ ਆਪਾਂ ਨੂੰ ਇਹ ਜਿਹੜਾ ਸਿਆਸੀ ਪਲੇਟਫਾਰਮ ਹੈ ਇਹ ਖਾਲੀ ਨਹੀਂ ਛੱਡਣਾ ਚਾਹੀਦਾ ਤੇ Punjab ਦੀ, Punjab ਦੇ ਬਸ਼ਿੰਦਿਆਂ ਦੀ ਹੱਕਾਂ ਦੀਆਂ ਜਿਹੜੀਆਂ ਆਪਾਂ ਨੂੰ ਗੱਲਾਂ ਨੇ ਉਹ ਕਰਨੀ ਚਾਹੀਦੀ ਹੈ ਜੀ।
ਆਖਰੀ ਸਵਾਲ ਜੀ ਮੇਰਾ, ਅੰਮ੍ਰਿਤਪਾਲ ਦੇ ਪਿਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨਾਲ ਵੀ ਮੁਲਾਕਾਤ ਕਰਕੇ ਆਏ ਨੇ, ਕੀ ਕੁਛ ਨਵਾਂ ਪਲਾਨ ਹੋ ਰਿਹਾ ਹੈ? ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਵੀ ਉਹਨਾਂ ਦੇ ਵੱਲੋਂ ਜਾਰੀ ਹੈਗੀ ਹੈ, ਕਦੇ ਡੀਸੀ ਹੋਰਾਂ ਨਾਲ ਅੰਮ੍ਰਿਤਸਰ ਨਾਲ ਮੁਲਾਕਾਤ ਹੁੰਦੀ ਹੈਗੀ, ਹੁਣ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਪਲੈਨਿੰਗ ਕੀ ਚੱਲ ਰਹੀ ਹੈ?
ਨਹੀਂ, ਦੇਖੋ, ਉਹਨਾਂ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਬਾਪੂ ਤਰਸੇਮ ਸਿੰਘ ਜੀ, ਉਹਨਾਂ ਨੇ ਜੋ ਇੱਕ ਦਰਖਾਸਤ ਬੇਨਤੀ ਦਿੱਤੀ ਸੀ ਜਥੇਦਾਰ ਸਾਹਿਬ ਨੂੰ ਵੀ ਜੋ ਸ਼੍ਰੋਮਣੀ akali dal ਦਾ ਜੋ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਸਨੇ ਜੋ ਬੀਤੇ ਸਮੇਂ ਦੇ ਵਿੱਚ ਆਪ ਖੁਰਦੀਆਂ ਕੀਤੀਆਂ ਨੇ, ਜੋ ਉਸਨੇ ਗਲਤੀਆਂ ਕੀਤੀਆਂ ਨੇ, ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਜੇ ਉਹ ਤਨਖਾਹੀਆ ਜੋ ਕਰਾਰ ਕੀਤਾ ਗਿਆ ਅਕਾਲ ਤਖਤ ਸਾਹਿਬ ਤੋਂ, ਤਾਂ ਉਸ ਨੂੰ ਲਾਂਭੇ ਕਰਨਾ ਚਾਹੀਦਾ ਸ਼੍ਰੋਮਣੀ akali dal ਦੀ ਪ੍ਰਧਾਨਗੀ ਤੋਂ। ਤੇ ਮੇਰੇ ਹਿਸਾਬ ਨਾਲ ਜੋ ਸਿੰਘ ਸਾਹਿਬ ਨੇ, ਉਹ ਸਿਰਮੌਰ ਨੇ, ਸਾਡੇ ਜੋ ਕੌਮ ਦੇ ਜਥੇਦਾਰ ਸਾਹਿਬ ਨੇ ਉਹ, ਤਾਂ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। ਤੇ ਜਿੰਨੇ ਵੀ ਇਹ ਦੋਸ਼ੀ ਨੇ, ਤਨਖਾਹੀਏ ਨੇ, ਚਾਹੇ ਮਿਨਿਸਟਰ ਨੇ ਰਹੇ ਨੇ ਬਾਦਲ ਸਰਕਾਰ ਦੇ ਵਿੱਚ ਜਾਂ ਜੋ ਵੀ, ਇਹਨਾਂ ਨੂੰ ਮੈਂ ਕਹੂੰਗਾ ਪੰਥ ਦੀਆਂ ਸਰਮੌਰ ਸੰਸਥਾਵਾਂ ਤੋਂ ਲਾਂਭੇ ਕਰਨਾ ਚਾਹੀਦਾ ਜੀ।
ਕੋਈ ਵੱਡਾ ਐਕਸ਼ਨ ਉਲੀਕਿਆ ਜਾ ਰਿਹਾ ਹੈਗਾ ਡਿਬਰੂਗੜ੍ਹ ਜੇਲ੍ਹ ਤੋਂ Punjab ਦੀਆਂ ਜੇਲ੍ਹਾਂ 'ਚ ਲੈ ਕੇ ਆਉਣ ਤੋਂ, ਜਾਂ ਫਿਰ ਕੇਸ ਕਿੱਥੇ ਖੜਿਆ ਹੋਇਆ?
ਦੇਖੋ, ਜੋ ਕੇਸ ਹੈ ਮਾਨਯੋਗ ਹਾਈ ਕੋਰਟ ਦੇ ਵਿਖੇ ਚੱਲ ਰਿਹਾ ਹੈ, ਉਹ ਕੇਸ ਤੁਸੀਂ ਦੇਖੋ ਵੀ ਜੋ ਅਠਾਈ ਅਗਸਤ ਦੀ ਉਹਦੀ ਤਰੀਕ ਸੀ ਤੇ ਉਸ ਦੀ ਜਿਹੜੀ ਅਗਲੀ ਤਰੀਕ ਹੈ ਹੁਣ ਅਠਾਰਾਂ ਸਤੰਬਰ ਤੈਅ ਹੋ ਚੁੱਕੀ ਹੈ। ਅਠਾਈ ਅਗਸਤ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਤਾਂ ਜਵਾਬ ਆ ਚੁੱਕਿਆ ਸੀ, ਪਰ ਉਹਨਾਂ ਦੇ ਜਿਹੜੇ ਸਾਥੀ ਨੇ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਪਪਲਪ੍ਰੀਤ ਸਿੰਘ ਜੋ ਪ੍ਰਧਾਨ ਮੰਤਰੀ ਬਾਜੇਕੇ ਨੇ, ਭਾਈ ਭਗਵੰਤ ਸਿੰਘ ਹੈ, ਤੇ ਉਹਨਾਂ ਦੇ ਕੇਸਾਂ ਜਵਾਬ ਨਹੀਂ ਆਇਆ, ਤਾਂ ਜੱਜ ਸਾਹਿਬ ਨੇ ਉਹ ਸਾਰੇ ਕੇਸ ਅਠਾਰਾਂ ਸਤੰਬਰ ਨੂੰ ਰੱਖ ਦਿੱਤੇ ਹੈ। ਤੇ ਸਾਨੂੰ ਯਕੀਨ ਹੈ ਵੀ ਮਾਨਯੋਗ ਹਾਈ ਕੋਰਟ ਸਾਨੂੰ ਇਨਸਾਫ ਮਿਲੇਗਾ। ਜੇ ਇੱਥੋਂ ਨਹੀਂ ਮਿਲਦਾ ਤਾਂ ਅਸੀਂ ਜੋ ਮਾਨਯੋਗ ਸੁਪਰੀਮ ਕੋਰਟ ਵੱਲ ਰੁਖ ਕਰਨ ਨੂੰ ਤਿਆਰ ਹਾਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ।
ਸ਼ੁਕਰੀਆ ਜੀ, ਬਹੁਤ ਬਹੁਤ ਨਮਿਤ ਜੀ, ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਹੈ imaansinghkhara ਜੀ ਹੋਰਾਂ ਦੇ ਨਾਲ ਤੇ ਦੀਪਿੰਦਰ ਸਿੰਘ ਵਿਰਕ ਜੀ ਹੋਰਾਂ ਦੇ ਨਾਲ Kangana Ranaut ਦੇ ਕੇਸ ਦੇ ਬਾਬਤ। ਤਾਂ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਮਾਂ ਰਹਿੰਦੇ ਕੰਗਣਾ ਦੀ ਫਿਲਮ ਨੂੰ ਸਮੇਟਣ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ, ਸਟੇਟ ਨੂੰ ਵੀ, Punjab ਸਰਕਾਰ ਨੂੰ ਵੀ ਵਿੱਚ ਇੰਟਰਫੇਰੈਂਸ ਕਰਨਾ ਚਾਹੀਦਾ, ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਦਾ ਅਕਸ ਦਿਖਾਇਆ ਜਾ ਰਿਹਾ। ਖੈਰ, ਆਉਂਦੇ ਸਮੇਂ 'ਚ ਦੇਖਣਾ ਹੋਏਗਾ ਕਿ ਕੀ ਸਟੇਟ ਆਪਣੇ ਪੱਧਰ ਤੇ ਕੁਛ ਕਰਦੀ ਹੈ ਜਾਂ ਨਹੀਂ। ਹਾਲਾਂਕਿ ਰਿਵਿਊ ਕਮੇਟੀ ਦੇ ਕੋਲ ਜਾਣ ਦੇ ਲਈ ਇਹ ਇਜਾਜ਼ਤ ਦੇ ਦਿੱਤੀ ਗਈ ਹੈ ਹਾਈ ਕੋਰਟ ਦੇ ਵੱਲੋਂ, ਤੇ ਆਉਂਦੇ ਸਮੇਂ ਦੇਖਣਾ ਹੋਏਗਾ ਕਿ ਕੀ Kangana Ranaut ਦੀ ਫਿਲਮ ਥੀਏਟਰਾਂ ਦੇ ਵਿੱਚ ਲੱਗੇਗੀ ਜਾਂ ਨਹੀਂ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ Living India News. Cameraman Gursahib ਦੇ ਨਾਲ ਮੈਂ ਅਮਿਤ ਕੁਮਾਰ, ਧੰਨਵਾਦ।